Canada ਦੇ ਵਿੱਚ ਵੱਖਵਾਦੀ ਨਿੱਜਰ ਕਤਲਕਾਂਡ ਨੂੰ ਲੈ ਕੇ ਹੁਣ ਕਾਫੀ ਮਹੀਨੇ ਲੰਘ ਚੁੱਕੇ ਨੇ। ਟੈਕਨੀਕਲੀ ਗੱਲ ਕਰੀਏ ਤਾਂ ਸਾਲ ਨਵਾਂ ਚੜ੍ਹ ਗਿਆ, ਲੰਘੇ ਸਾਲ ਦੀ ਗੱਲ ਇਹ ਹੋ ਚੁੱਕੀ ਹੈ, ਪਰ ਇਸ ਵਾਰਦਾਤ ਦਾ ਆਫਟਰਮੈਥ ਜਿਹੜਾ ਆ ਉਹ ਅਜੇ ਤੱਕ ਦੋਵੇਂ ਦੇਸ਼ਾਂ ਦੇ ਵਿਚਾਲੇ ਕੁੜੱਤਣ ਦਾ ਕਾਰਨ ਬਣਿਆ ਹੋਇਆ। ਕੈਨੇਡਾ ਤੇ ਭਾਰਤ ਦੇ ਵਿਚਲੇ ਜਿਹੜੇ ਦੁਵੱਲੇ ਰਿਸ਼ਤੇ ਨੇ, ਉਹ ਜ਼ਰੂਰ ਕਿਤੇ ਨਾ ਕਿਤੇ ਇਸ ਦੇ ਨਾਲ ਪ੍ਰਭਾਵਿਤ ਹੋ ਰਹੇ ਨੇ। ਹਾਲਾਂਕਿ ਸੰਚਾਰ ਜਿਹੜਾ ਆਪਸੀ ਸੰਚਾਰ ਸੀਗਾ, ਉਹ ਕਿਤੇ ਨਾ ਕਿਤੇ ਸੁਚਾਰੂ ਢੰਗ ਨਾਲ ਚੱਲਣ ਲੱਗਿਆ ਆ, ਪਰ ਅਜੇ ਵੀ ਕਿਤੇ ਨਾ ਕਿਤੇ ਸ਼ਬਦੀ ਕੁੜੱਤਣ ਨਜ਼ਰ ਆ ਰਹੀ ਹੈ, ਸ਼ਬਦੀ ਕੜਵਾਹਟ ਨਜ਼ਰ ਆ ਰਹੀ ਹੈ, ਭਾਵੇਂ ਉਹ ਕੈਨੇਡਾ ਵੱਲੋਂ ਹੋਵੇ, ਭਾਵੇਂ ਉਹ ਭਾਰਤ ਵੱਲੋਂ ਹੋਵੇ। ਤੇ ਭਾਰਤ ਦੀ ਇਸ ਸ਼ਬਦੀ ਕੜਵਾਹਟ ਨੇ ਇੱਕ ਹੋਰ ਵੱਡਾ ਰੂਪ ਅਖਤਿਆਰ ਕਰ ਲਿਆ। ਦਰਅਸਲ Minister of External Affairs S Jaishankar ਵੱਲੋਂ ANI ਦੀ ਪੱਤਰਕਾਰ ਦੇ ਨਾਲ ਇੱਕ ਇੰਟਰਵਿਊ ਕੀਤੀ ਗਈ। ANI ਦੇ ਵਿੱਚ ਇੰਟਰਵਿਊ ਹੋਈ ਹੈ ਔਰ ਉਸ ਇੰਟਰਵਿਊ ਦੇ ਵਿੱਚ S Jaishankar ਸਿੱਧੇ ਇਲਜ਼ਾਮ ਲਾਉਂਦੇ ਨਜ਼ਰ ਆ ਰਹੇ ਨੇ ਕੈਨੇਡਾ ਦੇ ਉੱਤੇ। S Jaishankar ਦਾ ਆਪਣੀ ਇਸ ਇੰਟਰਵਿਊ ਦੇ ਵਿੱਚ ਦਾਅਵਾ ਆ ਕਿ ਕੈਨੇਡਾ ਦੀ ਧਰਤੀ ਖਾਲਿਸਤਾਨ ਵੱਖਵਾਦੀਆਂ ਦੇ ਲਈ ਪਨਾਹਗਾਹ ਬਣੀ ਹੋਈ ਹੈ। ਇਹ ਬਿਆਨ ਕੋਈ ਨਵਾਂ ਨਹੀਂ ਹੈ, ਇਹ ਪਹਿਲਾਂ ਤੋਂ ਦਿੱਤਾ ਜਾਂਦਾ ਰਿਹਾ। ਭਾਜਪਾ ਸਾਫ਼ ਤੌਰ ਦੇ ਉੱਤੇ ਇਹ ਇਲਜ਼ਾਮ ਲਗਾਉਂਦੀ ਆ ਰਹੀ ਹੈ। ਕੈਨੇਡਾ ਦੇ ਉੱਤੇ ਇਲਜ਼ਾਮ ਦੁਬਾਰਾ ਲਗਾਇਆ ਗਿਆ। ਐਸ jaishankar ਨੇ ਕਿਹਾ ਕਿ ਕੈਨੇਡੀਅਨਸ ਜਿਹੜੇ ਨੇ ਜਾਂ ਕੈਨੇਡੀਅਨ ਸਰਕਾਰ ਹੈ ਜਿਹੜੀ, ਉਹ ਖਾਲਿਸਤਾਨੀਆਂ ਨੂੰ ਥਾਂ ਦੇ ਰਹੀ ਹੈ ਕੈਨੇਡਾ ਦੇ ਵਿੱਚ ਆਪਣਾ ਪ੍ਰੋਪਾਗੈਂਡਾ ਰਚਣ ਦੇ ਲਈ, ਆਪਣਾ ਪ੍ਰਚਾਰ ਕਰਨ ਦੇ ਲਈ, ਔਰ ਕੈਨੇਡਾ ਦੀ ਧਰਤੀ ਦੇ ਉੱਤੇ ਭਾਰਤ ਦੇ ਖਿਲਾਫ ਜਿੰਨੀਆਂ ਵੀ ਗਤੀਵਿਧੀਆਂ ਹੋ ਰਹੀਆਂ ਨੇ, ਉਹਨਾਂ ਨੂੰ ਹੋਣ ਦੇ ਵਾਸਤੇ ਥਾਂ ਦਿੱਤੀ ਜਾ ਰਹੀ ਹੈ ਕੈਨੇਡਾ ਸਰਕਾਰ ਵੱਲੋਂ। ਕੈਨੇਡੀਅਨ ਸਰਕਾਰ ਜਸਟਨ ਟਰੂਡੋ ਦੀ ਸਰਕਾਰ ਦੇ ਉੱਤੇ ਇਹ ਇਲਜ਼ਾਮ ਲਾਇਆ ਕਿ ਜਸਟਨ ਟਰੂਡੋ ਇਹ ਜਾਣਦੇ ਹੋਏ ਵੀ ਕਿ ਭਾਰਤ ਦੇ ਖਿਲਾਫ ਗੱਲਾਂ ਹੋ ਰਹੀਆਂ ਨੇ, ਤਾਂ ਵੀ ਉਹ ਸਭ ਕੁਝ ਹੋਣ ਦੇ ਰਹੇ ਨੇ, ਕੈਨੇਡਾ ਦੇ ਅੰਦਰ ਹੋਣ ਦੇ ਰਹੇ ਨੇ ਔਰ ਉਸ ਦੇ ਉੱਤੇ ਕੋਈ ਰੋਕ ਨਹੀਂ ਲਗਾਈ ਜਾ ਰਹੀ, ਜਦ ਕਿ ਭਾਰਤ ਦੇ ਖਿਲਾਫ ਇਹ ਸਾਰੀਆਂ ਗੱਲਾਂ ਹੋ ਰਹੀਆਂ ਨੇ। ਇਸ ਮਾਮਲੇ ਦੇ ਉੱਤੇ ਸਾਫ਼ ਤੌਰ ਦੇ ਉੱਤੇ ਕੈਨੇਡਾ ਦੇ ਉੱਤੇ ਭੜਕਦੇ ਨਜ਼ਰ ਆਏ ਨੇ S Jaishankar, Justin Trudeau ਦੇ ਉੱਤੇ ਭੜਕਦੇ ਨਜ਼ਰ ਆਏ ਨੇ। ਇਸ ਤੋਂ ਪਹਿਲਾਂ ਕਈ ਬਿਆਨ ਸਾਹਮਣੇ ਆ ਚੁੱਕੇ ਨੇ, ਇੱਥੋਂ ਤੱਕ ਇਲਜ਼ਾਮ ਲੱਗ ਚੁੱਕੇ ਨੇ ਕਿ ਕੈਨੇਡਾ ਜਿਹੜਾ ਆ ਉਹ ਸਾਫ਼ ਤੌਰ ਦੇ ਉੱਤੇ ਖਾਲਿਸਤਾਨੀਆਂ ਨੂੰ ਇਸ ਕਰਕੇ ਪਨਾਹ ਦੇ ਰਿਹਾ ਕਿਉਂਕਿ ਖਾਲਿਸਤਾਨੀ ਜਿਹੜੇ ਨੇ ਉਹ ਪਾਪੂਲੇਸ਼ਨ ਦੇ ਵਿੱਚ ਉੱਥੇ ਜ਼ਿਆਦਾ ਨੇ, ਕਿਉਂਕਿ ਜਿਹੜੇ ਸਿੱਖ ਭਾਰਤ ਤੋਂ ਉੱਧਰ ਜਾ ਰਹੇ ਨੇ ਉਹਨਾਂ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਖਾਲਿਸਤਾਨ ਪੱਖੀ ਆਪਣੇ ਵੱਲ ਖਿੱਚ ਰਹੇ ਨੇ। ਇਹ ਇਲਜ਼ਾਮ ਪਹਿਲਾਂ ਲਾਇਆ ਗਿਆ ਸੀ, ਜਿਸ ਕਾਰਨ ਉਹਨਾਂ ਦਾ ਜਿਹੜਾ ਗਠਨ ਹੈਗਾ ਆ, ਸੰਗਠਨ ਉਹਨਾਂ ਦਾ ਵਧਦਾ ਜਾ ਰਿਹਾ, ਮਾਤਰਾ ਦੇ ਵਿੱਚ ਵੱਡਾ ਹੁੰਦਾ ਜਾ ਰਿਹਾ ਅਤੇ ਕੈਨੇਡੀਅਨ ਸਰਕਾਰ ਨੂੰ ਇਸ ਉੱਤੇ ਵੀ ਸਿਆਸਤ ਦਿਖ ਰਹੀ ਹੈ। ਇਹੋ ਜਿਹੇ ਇਲਜ਼ਾਮ ਹੁਣ ਤੱਕ ਲਗਾਏ ਜਾ ਚੁੱਕੇ ਨੇ। ਨਿੱਜਰ ਕਤਲਕਾਂਡ ਹੁੰਦਾ, ਨਿੱਜਰ ਕਤਲਕਾਂਡ ਤੋਂ ਹੁਣ ਤੱਕ ਬਹੁਤ ਗੱਲਾਂ ਹੋ ਚੁੱਕੀਆਂ ਨੇ, ਪਰ ਉਹਨਾਂ ਗੱਲਾਂ ਦੇ ਆਧਾਰ ਦੇ ਉੱਤੇ ਅਜੇ ਵੀ ਭਾਰਤ ਵੱਲੋਂ ਟਿੱਪਣੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਜਿੱਥੇ ਪਹਿਲਾਂ ਕੈਨੇਡਾ ਸਰਕਾਰ ਵੱਲੋਂ ਇਲਜ਼ਾਮ ਲਾਏ ਜਾ ਰਹੇ ਸੀ, ਕੈਨੇਡਾ ਦੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸੀ ਭਾਰਤ ਉੱਤੇ, ਹੁਣ ਭਾਰਤ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਿ ਕੈਨੇਡਾ ਜਾਣ ਬੁੱਝ ਕੇ ਖਾਲਿਸਤਾਨ ਪੱਖੀਆਂ ਦੇ ਵਾਸਤੇ ਉਹ ਸਟੇਜ ਕ੍ਰੀਏਟ ਕਰਦਾ ਪਿਆ, ਜਿੱਥੇ ਖੜ੍ਹ ਕੇ ਤੇ ਖਾਲਿਸਤਾਨ ਪੱਖੀ ਪੂਰੇ ਦੇਸ਼ ਦੇ ਵਿੱਚ ਅਸ਼ਾਂਤੀ ਫੈਲਾ ਰਹੇ ਨੇ। ਇਹ ਸਾਫ਼ ਤੌਰ ਤੇ jaishankar ਨੇ ਆਪਣੇ ਇਹਨਾਂ ਬਿਆਨਾਂ ਦੇ ਵਿੱਚ ਕਿਹਾ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ G20 ਦਾ ਸੰਮੇਲਨ ਜਿਹੜਾ ਹੋਇਆ ਸੀ, ਜਿਸ ਦੇ ਵਿੱਚ ਜਸਟਨ ਟਰੂਡੋ ਵੀ ਸ਼ਾਮਿਲ ਸਨ, ਉਸ ਸੰਮੇਲਨ ਦਾ ਇਸ ਮਾਮਲੇ ਦੇ ਨਾਲ ਕੋਈ ਸੰਬੰਧ ਨਹੀਂ ਹੈ। ਹਾਲਾਂਕਿ ਕਈ ਗੱਲਾਂ ਉੱਠੀਆਂ ਸੀ ਕਿ G20 ਸੰਮੇਲਨ ਦੇ ਵਿੱਚ ਹੀ ਕਿਤੇ ਨਾ ਕਿਤੇ ਦੋਵੇਂ ਪ੍ਰਧਾਨ ਮੰਤਰੀਆਂ ਦੇ ਵਿੱਚ ਕੜਵਾਹਟ ਦੇਖਣ ਨੂੰ ਮਿਲ ਗਈ ਸੀ। ਉਸ ਤੋਂ ਬਾਅਦ ਜਸਟਿਨ ਟਰੂਡੋ ਦਾ ਜਹਾਜ਼ ਵੀ ਖਰਾਬ ਰਹਿੰਦਾ ਆ ਤੇ ਉਸ ਦਰਮਿਆਨ ਵੀ ਕਿਤੇ ਨਾ ਕਿਤੇ ਦੋਵੇਂ ਹਮ ਰੁਤਬਾ ਦੇ ਵਿੱਚ ਕਿਸੇ ਤੌਰ ਦੀ ਕੋਈ ਗੱਲ ਨਹੀਂ ਹੋਈ, ਨਾ ਹੀ ਕੋਈ ਧਿਆਨ ਜ਼ਿਆਦਾ ਦਿੱਤਾ ਗਿਆ। ਪ੍ਰਧਾਨ ਮੰਤਰੀ ਅਹੁਦੇ ਦਾ ਇੱਕ ਵਿਅਕਤੀ ਸੀ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵੀ ਇਹ ਇਲਜ਼ਾਮ ਲਾਏ ਗਏ ਕਿ ਉਦੋਂ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੋਈ ਖਾਸਾ ਧਿਆਨ ਨਹੀਂ ਰੱਖਿਆ। ਖੈਰ, ਉਸ ਤੋਂ ਬਾਅਦ S Jaishankar ਦਾ ਇਹ ਦਾਅਵਾ ਆ ਕਿ G20 ਸੰਮੇਲਨ ਦਾ ਕੋਈ ਵੀ ਮਤਲਬ ਨਹੀਂ ਹੈ ਨਿੱਜਰ ਕਤਲਕਾਂਡ ਦੇ ਨਾਲ ਜਾਂ ਫਿਰ ਖਾਲਿਸਤਾਨ ਪ੍ਰੋਪਾਗੈਂਡਾ ਦੇ ਨਾਲ ਜਾਂ ਫਿਰ bharat ਤੇ Canada ਦੇ ਇਹਨਾਂ ਰਿਸ਼ਤਿਆਂ ਦੇ ਵਿੱਚ ਆਈ ਕੁੜੱਤਣ ਦੇ ਨਾਲ। ਉਹਨਾਂ ਦਾ ਦਾਅਵਾ ਹੈ ਕਿ ਖਾਲਿਸਤਾਨ ਦਾ ਮੁੱਦਾ ਬਹੁਤ ਪੁਰਾਣਾ ਆ, ਬਹੁਤ ਦੇਰ ਦਾ ਚੱਲਦਾ ਆ ਰਿਹਾ ਔਰ bharat ਤੇ Canada ਦੇ ਵਿਚਲੇ ਜੋ ਹਾਲਾਤ ਨੇ, G20 ਦਾ ਉਹਦੇ ਨਾਲ ਕੋਈ ਮਤਲਬ ਨਹੀਂ ਹੈ। G20 ਦੇ ਵਿੱਚ ਸਿਰਫ ਦੇਸ਼ਾਂ ਨੂੰ ਇਕੱਠਾ ਕਰਕੇ ਤੇ ਇੱਕ ਮੀਟਿੰਗ ਜਿਹੜੀ ਆ, ਉਹ ਜ਼ਰੂਰੀ ਜਿਹੜੀ ਮੀਟਿੰਗ ਸੀ, ਉਹ ਕੀਤੀ ਗਈ ਸੀ। ਖੈਰ, ਆਪਣੇ ਇਹਨਾਂ ਬਿਆਨਾਂ ਦੇ ਵਿੱਚ Canada ਦੇ ਖਿਲਾਫ ਬੋਲਦੇ ਨਜ਼ਰ ਆ ਰਹੇ S Jaishankar ਸਾਫ਼ ਤੌਰ ਦੇ ਉੱਤੇ ਹੁਣ ਨਹਿਲੇ ਤੇ ਦਹਿਲਾ ਸੁੱਟਦੇ ਨਜ਼ਰ ਆ ਰਹੇ ਨੇ, ਜਿੱਥੇ ਪਹਿਲਾਂ Canada ਸਰਕਾਰ ਵੱਲੋਂ ਇਲਜ਼ਾਮ ਲਾਏ ਜਾ ਰਹੇ ਸੀ, ਹੁਣ bharat ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ Canada ਦੇ ਉੱਤੇ। ਆਖਿਰਕਾਰ ਕੀ ਕੁਝ ਬੋਲੇ ਨੇ S Jaishankar bharat ਦੇ ਬਿਹਾਫ ਦੇ ਉੱਤੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
Think I mean, I honestly do not see, look, I do not see a correlation there, no?
It happened even during the summit.
I mean, getting everybody around on a G20 has nothing to do with the Khalistani issue in Canada.
So bilateral.
I mean, the Khalistani issue is not a new issue. The Khalistani issue has existed for decades.
Why do you think that it has become such a thorn in the flesh for India-Canada relations? And why do you think Prime Minister Trudeau, for a handful of Khalistanis, has put relationship with India on the rocks?
Look, I can explain my government, my Prime Minister and my book.
But you're also an academic, you're also a diplomat who's seen.
I <laughs> do not, it's not for me to speculate on other Prime Ministers, but I will tell you the issue at heart. The issue at heart is the fact that in Canadian politics, these Khalistani forces have been given a lot of space and have been allowed to indulge in activities which I think are damaging to the relationship, clearly not in India's interest, but I would argue not in Canada's interest either. But unfortunately, that is the state of their politics.
Subscribe to Oneindia channel and never miss an update.